ਜੀ ਸਰ, ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਮੈਂ ਰਛਪਾਲ ਸਿੰਘ, ਸਰਪੰਚ ਪਿੰਡ ਮਟਮ, ਤੇ ਮੈਂ ਪਿੰਡ ਦੇ ਲੋਕਾਂ ਦਾ ਬੜਾ ਧੰਨਵਾਦੀ ਹਾਂ ਜਿਨ੍ਹਾਂ ਨੇ ਮੇਰੇ 'ਤੇ ਵਿਸ਼ਵਾਸ ਕਰਕੇ ਮੈਨੂੰ ਪਿੰਡ ਦਾ ਸਰਪੰਚ ਚੁਣਿਆ। ਤੇ ਮੈਂ ਵੀ ਪਿੰਡ ਨੂੰ ਵਿਸ਼ਵਾਸ ਦਿਵਾਉਂਦਾ ਕਿ ਬਿਨਾਂ ਪੱਖ ਤੋਂ, ਬਿਨਾਂ ਭੇਦਭਾਵ ਤੋਂ ਸਾਰੇ ਹੀ ਪਿੰਡ ਦਾ ਜਿਹੜਾ ਹੈਗਾ ਵਿਕਾਸ ਆ, ਉਹ ਬਿਨਾਂ ਭੇਦਭਾਵ ਤੋਂ ਕਰਾਂਗਾ।
ਔਰ ਸਰ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਅਗਵਾਈ 'ਚ ਪੂਰੇ ਕਰਾਏ ਜਾਣ?
ਵੀ ਕੰਮ ਤੇ ਬੜੇ ਬਹੁਤ ਜ਼ਿਆਦਾ ਹੋਣ ਵਾਲੇ ਆ ਜੀ। ਛੱਪੜ ਦਾ ਕੰਮ, ਗਰਾਊਂਡ ਦਾ ਕੰਮ, ਪਾਰਕ ਦਾ ਕੰਮ, ਗਲੀਆਂ ਨਾਲੀਆਂ ਦੇ ਕੰਮ ਕਾਫੀ ਜਿਹੜੇ ਆ ਉਹ ਪਿਛੜੇ ਹੋਏ ਨੇ। ਹਾਂਜੀ, ਉਹ ਪੂਰੇ ਕਰਵਾਏ ਜਾਣਗੇ।
ਸਰ, ਤੁਸੀਂ ਆਮ ਦੇਖਿਆ ਹੋਵੇਗਾ ਜਦੋਂ ਬਾਹਰਲੇ ਪਿੰਡਾਂ ਵਿੱਚ ਜਾਈਦਾ, ਲਾਈਟਾਂ ਲੱਗੀਆਂ ਹੁੰਦੀਆਂ, ਫੁੱਲ ਬੂਟੇ ਲੱਗੇ ਹੁੰਦੇ ਆ, ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ ਆ, ਉਹ ਬੱਚਿਆਂ ਵਾਸਤੇ ਝੂਲੇ ਲੱਗੇ ਹੁੰਦੇ, ਨੌਜਵਾਨਾਂ ਵਾਸਤੇ ਓਪਨ ਜਿੰਮ ਹੁੰਦੀ ਆ, ਇੱਕ ਵਧੀਆ ਦਿੱਖ ਨਜ਼ਰ ਆਉਂਦੀ ਹੈ।
ਜੀ,
ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਵੀ ਇੱਦਾਂ ਦੀ ਫੈਸਿਲਿਟੀ ਹੈ?
ਬਿਲਕੁਲ, ਅਜੇ ਤਾਂ ਕੋਈ ਫੈਸਿਲਿਟੀ ਨਹੀਂ ਜੀ, ਨਾ ਪਾਰਕ ਆ ਕੋਈ ਤਾਂ ਨਾ ਕੋਈ ਗਰਾਊਂਡ ਹੀ ਚੱਜ ਦੀ ਬਣੀ ਆ। ਥੋੜ੍ਹਾ ਬਹੁਤਾ ਹੈਗਾ, ਲੇਕਿਨ ਮੈਂ ਹੁਣ ਜਿਹੜਾ ਵਾ ਇੱਕ ਤਾਂ ਛੱਪੜ ਦਾ ਕੰਮ ਚਾਲੂ ਆ, ਨਾਲ ਹੀ ਗਰਾਊਂਡ ਦਾ ਕੰਮ ਵੀ ਜਿਹੜਾ 2-4 ਦਿਨ 'ਚ ਚਾਲੂ ਕਰਾ ਦੇਣਾ ਜੀ। ਉਮੀਦ ਆ ਵੀ ਆਉਣ ਵਾਲੇ ਇੱਕ ਮਹੀਨੇ ਡੇਢ ਮਹੀਨੇ ਦੇ ਵਿੱਚ ਵਿੱਚ ਇਹ ਦੋਵੇਂ ਤਿੰਨੇ ਕੰਮ ਜਿਹੜੇ ਆ ਕੰਪਲੀਟ ਹੋ ਜਾਣਗੇ।
ਸਰ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ ਵਿੱਚ ਹੁੰਦੀ ਹੈ, ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਨਜਾਇਜ਼ ਨਾ ਨਹੀਂ ਹੁੰਦੇ ਤੇ ਗਰੀਬ ਦੇ ਘਰ ਰਾਸ਼ਨ ਨਹੀਂ ਪਹੁੰਚਦਾ। ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਵੀ ਕੋਈ ਸਮੱਸਿਆ ਹੈ?
ਨਹੀਂ, ਰਾਸ਼ਨ ਕਾਰਡ ਦੀ ਤਕਰੀਬਨ ਤਕਰੀਬਨ ਬਣੇ ਲੋਕਾਂ ਸਾਰਿਆਂ ਦੇ, ਕੋਈ ਇਹੋ ਜਿਹੀ ਸਮੱਸਿਆ ਨਹੀਂ ਹੈਗੀ। ਜੇ ਕੋਈ ਹੋਏਗੀ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਠੀਕ ਕਰਤੀ ਜਾਵੇਗੀ।
ਸਰ, ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਨੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੈ?
ਦੇਖੋ ਜੀ, ਨੌਜਵਾਨਾਂ ਵਾਸਤੇ ਮੈਂ ਪਹਿਲਾਂ ਹੀ ਦੱਸਿਆ ਵੀ ਗਰਾਊਂਡ ਜਿਹੜੀ ਆ ਇਹ ਬਿਲਕੁਲ ਮੇਰੀ ਤਿਆਰੀ ਆ। ਆਉਣ ਵਾਲੇ ਮਹੀਨੇ ਡੇਢ ਮਹੀਨੇ ਦੇ ਵਿੱਚ ਵਿੱਚ ਗਰਾਊਂਡ ਜਿਹੜੀ ਬਿਲਕੁਲ ਵਧੀਆ ਤਿਆਰ ਕਰਕੇ ਦਿੱਤੀ ਜਾਵੇ ਨੌਜਵਾਨਾਂ ਨੂੰ, ਤਾਂ ਕਿ ਜਿਹੜਾ ਉਹ ਇਹ ਖੇਡਾਂ ਵੱਲ ਪ੍ਰੇਰਿਤ ਹੋਣ ਅਤੇ ਨਸ਼ਿਆਂ ਨੂੰ ਵੱਲ ਜਿਹੜਾ ਉੱਧਰ ਧਿਆਨ ਜਿਹੜਾ ਉਹਨਾਂ ਦਾ ਹਟੇ।
ਮਨਰੇਗਾ ਦੀ ਗੱਲ ਕਰੀਏ, ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਆਉਂਦੇ ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਸਾਨੂੰ ਨਜਾਇਜ਼ ਨਾ ਪਾਈ ਜਾਂਦੇ। ਸਰ, ਤੁਹਾਡੀ ਅਗਵਾਈ ਦੇ ਵਿੱਚ ਕਿਵੇਂ ਉਪਰਾਲਾ ਕੀਤਾ ਜਾਵੇ?
ਨਹੀਂ, ਇਹੋ ਜਿਹੀ ਨਹੀਂ ਗੱਲ, ਮਨਰੇਗਾ ਦੇ ਵਿੱਚ ਜਿਹੜੇ ਲੋੜਵੰਦ ਨੇ ਜਿਹੜੇ ਬੰਦੇ, ਉਹਨਾਂ ਦੇ ਹੀ ਨਾਂ ਪਾਏ ਗਏ ਨੇ ਅਤੇ ਮਨਰੇਗਾ ਦੇ ਵਿੱਚ ਜਿਹੜਾ ਵੀ ਪੈਸਾ ਲੋਕਾਂ ਨੂੰ ਮਿਲਦਾ, ਦਿਹਾੜੀਆਂ ਲਾਉਂਦੇ ਨੇ, ਉਹਨਾਂ ਨੂੰ ਬਿਲਕੁਲ ਪੂਰੇ ਪੈਸੇ ਮਿਲਦੇ ਜੀ, ਕੋਈ ਚੱਕਰ ਨਹੀਂ ਹੈ।
ਸਰ, ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ?
ਐਜੂਕੇਸ਼ਨ ਤੇ ਠੀਕ ਹੀ ਆ, ਨਿਆਣੇ ਪੜ੍ਹ ਰਹੇ ਨੇ ਉੱਦਾਂ, ਪਰ ਪੜ੍ਹ ਪ੍ਰਾਈਵੇਟ ਸਕੂਲਾਂ 'ਚ ਰਹੇ ਨੇ ਅਤੇ ਸਰਕਾਰੀ ਸਕੂਲ 'ਚ ਨਫਰੀ ਘੱਟ ਹੈ। ਕੋਸ਼ਿਸ਼ ਕਰ ਰਹੇ ਹਾਂ ਨਫਰੀ ਵਧਾਉਣ ਦੀ ਬੱਚਿਆਂ ਦੀ।
ਕੀ ਤੁਹਾਨੂੰ ਲੱਗਦਾ ਇੱਥੇ ਕੋਈ ਸਟਾਫ ਦੀ ਕਮੀ ਹੈ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈ?
ਨਹੀਂ ਨਹੀਂ, ਸਟਾਫ ਪੂਰਾ ਵਾ, ਸਟਾਫ ਦੀ ਕੋਈ ਕਮੀ ਨਹੀਂ ਹੈਗੀ। ਹਾਂਜੀ।
ਜੀ ਸਰ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ, ਉਹਨਾਂ ਦਾ ਸਮਾਂ ਹੀ ਬਰਬਾਦ ਹੁੰਦਾ ਤੇ ਪੈਸਾ ਵੀ ਬਰਬਾਦ ਹੁੰਦਾ।
ਜੀ।
ਸੋ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕੀ ਫਰਜ਼ ਹੁੰਦਾ, ਕਿਵੇਂ ਦੇਖਦੇ ਹੋ?
ਦੇਖੋ, ਸਰਪੰਚ ਦੀ ਪਹਿਲੀ ਤਾਂ ਫਰਜ਼ ਇਹੋ ਹੀ ਆ ਵੀ ਜੇ ਕੋਈ ਝਗੜਾ ਹੁੰਦਾ ਵੀ ਆ ਤੇ ਦੋਵਾਂ ਧਿਰਾਂ ਨੂੰ ਬਹਾਲ ਕੇ ਬਹਿ ਕੇ ਤੇ ਮੁਕਾਵੇ। ਲੇਕਿਨ ਸਾਡੀ ਕੋਸ਼ਿਸ਼ ਵੀ ਇਹੋ ਹੀ ਆ ਕਿ ਕੋਈ ਵੀ ਜਿਹੜਾ ਵਾ ਆਪਣੇ ਇਹੋ ਜਿਹਾ ਝਗੜਾ ਨਾ ਹੋਵੇ ਜਿਹੜਾ ਥਾਣਿਆਂ ਤੱਕ, ਕਚਹਿਰੀਆਂ ਤੱਕ ਪਹੁੰਚੇ, ਇੱਥੇ ਹੀ ਨਿਬੇੜਤਾ ਜਾਵੇਗਾ ਜੇ ਕੋਈ ਹੋਏਗਾ ਵੀ ਤੇ। ਅੱਵਲ ਤੇ ਇਹੋ ਜਿਹੀ ਗੱਲ ਕੋਈ ਨਹੀਂ। ਸਾਡਾ ਪਿੰਡ ਬੜੇ ਪ੍ਰੇਮ ਪਿਆਰ ਨਾਲ ਰਹਿ ਰਿਹਾ ਵਾ ਤੇ ਕੋਈ ਮੁਸ਼ਕਲ ਨਹੀਂ ਇਹੋ ਜਿਹੀ।
ਸਰ, ਕੱਚੇ ਕੋਠਿਆਂ ਦੀਆਂ ਗ੍ਰਾਂਟਾਂ ਪਿੰਡਾਂ 'ਚ ਆਈਆਂ, ਸੋ ਨਵੇਂ ਫਾਰਮ ਭਰੇ ਗਏ ਆ। ਆਪ ਜੀ ਦੇ ਪਿੰਡ ਦੇ ਵਿੱਚ ਕਿੰਨੇ ਕੱਚੇ ਕੋਠਿਆਂ ਦੀ ਗ੍ਰਾਂਟ ਆਈ ਔਰ ਕਿੰਨੇ ਨਵੇਂ ਫਾਰਮ ਭਰੇ?
ਵੇਖੋ ਜੀ, ਛੇ ਸੱਤ ਕੇਸ ਸੀਗੇ ਮੇਰੇ ਪਿੰਡ ਦੇ ਜੀ, ਸੱਤ ਹੀ ਭਰ ਦਿੱਤੇ ਗਏ ਜੀ। ਸੱਤ ਕੇ ਜਿਹੜੇ ਇਸ ਵੇਲੇ ਮੌਕੇ ਦੇ ਉੱਤੇ ਸੱਤ ਜਿਹੜੇ ਜਿਨ੍ਹਾਂ ਦੇ ਘਰ ਥੋੜ੍ਹੇ ਜਿਹੇ ਕਮਜ਼ੋਰ ਨੇ ਜਾਂ ਕੱਚੇ ਨੇ, ਉਹ ਸੱਤ ਹੀ ਸੱਤ ਜਿਹੜੇ ਆ ਭਰ ਕੇ ਦੇ ਦਿੱਤੇ ਆ ਜੀ।
ਕੋਈ ਗ੍ਰਾਂਟ ਆਈ ਵੀ ਪਿੰਡਾਂ ਦੇ ਵਿੱਚ ਪਿਛਲੇ ਸਮੇਂ?
ਪਿਛਲੇ ਆ ਮੇਰੀ ਟਰਮ ਦੇ ਵਿੱਚ 2 ਲੱਖ ਰੁਪਈਆ ਹੁਣ ਤੱਕ ਆਇਆ ਜੀ ਸਰ।
ਇਹ ਕੱਚੇ ਕੋਠਿਆਂ ਦੀ ਗ੍ਰਾਂਟ?
ਕੱਚੇ ਕੋਠਿਆਂ ਦੀ ਅਜੇ ਕੋਈ ਗ੍ਰਾਂਟ ਨਹੀਂ ਆਈ ਜੀ।
ਸਰ, ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਵੱਲੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਆਉਂਦੀਆਂ, ਸੋ ਕਿਤੇ ਨਾ ਕਿਤੇ ਪਿੰਡ 'ਚ ਧੜੇਬੰਦੀ ਹੁੰਦੀ ਹੈ, ਸੋ ਗਰੀਬ ਤਬਕਾ ਪੁੱਜਦਾ ਨਹੀਂ ਹੁੰਦੀ। ਸੋ ਕਿਵੇਂ ਤੁਹਾਡੀ ਅਗਵਾਈ ਦੇ ਵਿੱਚ ਉਪਰਾਲਾ ਕੀਤਾ ਜਾਵੇਗਾ?
ਦੇਖੋ ਜੀ, ਮੈਂ ਪਹਿਲਾਂ ਵੀ ਦੱਸਿਆ ਵੀ ਪੱਖਪਾਤ ਵਾਲਾ ਤੇ ਸਵਾਲ ਹੀ ਕੋਈ ਨਹੀਂ ਹੈਗਾ। ਜਿਹੜਾ ਵੀ ਲੋੜਵੰਦ ਜਿਸ ਤਰ੍ਹਾਂ ਦਾ ਹੋਏਗਾ, ਜਿਹੜੀ ਸਹੂਲਤ ਉਹਦੇ ਵਾਸਤੇ ਆਈ, ਉਹਨੂੰ ਹੀ ਮਿਲੇਗੀ ਜੀ। ਹਾਂਜੀ।
ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਦੇਖੋ ਜੀ, ਪਹਿਲੀ ਗੱਲ ਤੇ ਇਹ ਆ ਵੀ ਮੇਰੇ ਪਿੰਡ 'ਚ ਉਹੋ ਜਿਹਾ ਨਸ਼ਾ ਨਹੀਂ ਕੋਈ ਕਰਦਾ, ਜਿਹੜਾ ਅੱਜ ਕੱਲ੍ਹ ਚਿੱਟਾ, ਗੋਲੀਆਂ, ਟੀਕੇ ਵਗੈਰਾ। ਮੇਰੇ ਪਿੰਡ 'ਚ ਤਕਰੀਬਨ ਤਕਰੀਬਨ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਤੇ ਹਾਂਜੀ।
ਠੀਕ ਆ। ਓਕੇ ਆ, ਮਤਲਬ ਕੋਈ
ਹਾਂਜੀ, ਹਾਂਜੀ, ਹਾਂਜੀ। ਨਾ ਕੋਈ ਇੱਥੇ ਵੇਚਦਾ ਹੀ ਆ ਜੀ ਉਹੋ ਜਿਹਾ ਨਸ਼ਾ ਤੇ ਨਾ ਕੋਈ ਕਰਦਾ ਹੀ ਆ।
ਤਾਂ ਤੁਹਾਡੀ ਅਗਵਾਈ 'ਚ ਯੁੱਧ ਨਸ਼ਿਆਂ ਵਿਰੁੱਧ ਇੱਕ ਸੈਮੀਨਾਰ ਲਗਾਇਆ ਗਿਆ ਵਾ, ਸੋ ਕਿੰਨਾ ਕੁ ਹੁੰਗਾਰਾ ਇਹਦੇ ਵਿੱਚ ਮਿਲਿਆ, ਕੀ ਤੁਹਾਨੂੰ ਪਤਾ?
ਤੇ ਬੜਾ ਵਧੀਆ ਹੁੰਗਾਰਾ ਮਿਲਿਆ ਜੀ। ਆਪਣੇ ਅੱਜ ਹੀ ਯੁੱਧ ਨਸ਼ਿਆਂ ਵਿਰੁੱਧ ਦਾ ਸੈਮੀਨਾਰ ਸੀਗਾ ਪਿੰਡ ਮਟਵਾਂ ਦੇ ਵਿੱਚ। ਕਾਫੀ ਲੋਕ ਤੁਹਾਡੇ ਸਾਹਮਣੇ ਇੱਥੇ ਆਏ ਨੇ, ਸਾਰੇ ਲੋਕਾਂ ਨੇ ਗੱਲ ਸੁਣੀ ਆ ਤੇ ਉਹਦੇ ਤੋਂ ਬਾਅਦ 'ਚ ਹੁਣ ਅਮਲ ਵੀ ਕਰਨਗੇ ਉਸ ਗੱਲ ਤੇ।
ਸਰ, ਪਿੰਡ ਦੇ ਲੋਕਾਂ ਨੇ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ। ਸੋ ਤੁਹਾਡੇ ਸਿਰ ਤੇ ਸਰਪੰਚੀ ਦਾ ਸਿੱਧਾ ਕੀ ਮੈਸੇਜ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਮੈਸੇਜ ਇਹੋ ਹੀ ਆ ਜੀ, ਪਹਿਲਾਂ ਤੇ ਜੇ ਤੂੰ ਕਿਸੇ ਨੇ ਕੋਈ ਸਰਪੰਚੀ ਦੀ ਇਲੈਕਸ਼ਨ ਲੜਨੀ ਆ, ਸਰਪੰਚ ਬਣਨਾ ਵਾ, ਉਹਦਾ ਫਿਰ ਏਮ ਇੱਕੋ ਹੀ ਹੋਣਾ ਚਾਹੀਦਾ ਵੀ ਪਿੰਡ ਦਾ ਵਿਕਾਸ, ਪਿੰਡ ਦੇ ਮਾੜੇ ਕੰਮ ਜਿਹੜੇ ਆ ਉਹਨਾਂ ਨੂੰ ਪਿਛਾਂਹ ਕਰਨਾ, ਲੋਕਾਂ ਨੂੰ ਨਸ਼ੇ ਤੋਂ ਹਟਾਉਣਾ ਤੇ ਕਿਸੇ ਵੀ ਮਾੜੇ ਬੰਦੇ, ਗਰੀਬ ਬੰਦੇ ਦੀ ਜਿਹੜੀ ਆ ਉਹ ਮਦਦ ਕਰਨਾ। ਮੈਂ ਪਹਿਲਾਂ ਵੀ ਕਦੀ ਸਰਪੰਚ ਬਣਨ ਤੋਂ ਪਹਿਲਾਂ ਵੀ ਕਦੀ ਜਿਹੜੀ ਆ ਉਹ ਬੜੇ ਗਰੀਬ ਬੰਦੇ ਦੀ ਮਦਦ ਕਰਦਾ ਰਿਹਾ ਵਾਂ ਤੇ ਹੁਣ ਵੀ ਕਰਦਾ ਰਿਹਾ, ਕਰਦਾ ਰਹੂੰਗਾ ਜੀ।